ਹੋਰ ਜੀ ਵਿਰਕ ਸਾਹਿਬ, ਮੈਂ ਕਿਹਾ ਸਮਾਗਮ ਕਿਵੇਂ ਲੱਗਾ?
ਬਹੁਤ ਵਧੀਆ।
ਮੈਂ ਅੱਛਾ।
ਚੰਗੇ ਚੰਗੇ ਪ੍ਰਚਾਰਕ ਸੀ, ਮਤਲਬ ਉਹਨਾਂ ਗੱਲਾਂ ਦੇ ਨਾਲ ਨਾ ਜਿਹੜੀ ਸੰਗਤ ਤੇ ਅਸਰ ਪੈਂਦਾ ਜਦੋਂ ਇਹ ਪ੍ਰਚਾਰਕ ਚੰਗੀਆਂ ਗੱਲਾਂ ਸੁਣਾਉਂਦੇ ਆ।
ਜੀ।
ਜਿਹੜਾ ਆਧੁਨਿਕ ਯੁੱਗ ਹੈ, ਅਹ ਇਹਦੇ ਵਿੱਚ ਉਹ ਜਿਹੜੀਆਂ ਅਹ ਮਤਲਬ ਸਿੱਖ ਇਤਿਹਾਸ ਦੀਆਂ ਉਹਨਾਂ ਨੇ ਘਟਨਾਵਾਂ ਦੱਸੀਆਂ ਨਾ, ਉਸ ਗੱਲ ਦੇ ਨਾਲ ਬੜਾ ਫਰਕ ਪੈਂਦਾ, ਨੌਜਵਾਨ ਪੀੜ੍ਹੀ ਤੇ ਅਸਰ ਪੈਂਦਾ ਉਸ ਗੱਲ ਦਾ ਬੜਾ ਵੱਡਾ।
ਜੀ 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 ਬਿਲਕੁਲ ਬਿਲਕੁਲ। ਨਹੀਂ, ਬਾਬਾ ਜੀ ਵੀ ਬਹੁਤ
ਆਓ ਜੀ, ਆਓ ਜੀ ਬਾਬਾ ਜੀ।
ਖਾਲਸਾ,
ਕੀ ਹਾਲ ਚਾਲ ਹੈ ਜੀ?
ਅੱਜ ਤੁਹਾਡੀਆਂ ਹੀ ਗੱਲਾਂ ਕਰਦੇ ਪਏ ਸੀ ਜੀ।
ਬੈਠੋ ਰਾਜੂ।
ਹੋਰ ਸੁਣਾਓ, ਸੰਗਤ ਬਹੁਤ ਖੁਸ਼ ਹੋਈ ਬਾਬਾ ਜੀ ਤੇ ਬੜਾ ਹੀ ਆਨੰਦ
ਬਹੁਤ ਆਨੰਦ ਆਇਆ ਜੀ, ਤੁਹਾਡੀ ਗੱਲਾਂ ਕਰਦੇ ਪਏ, ਕਥਾ ਵਿਚਾਰ ਦਾ ਬੜਾ ਆਨੰਦ ਆਇਆ ਜੀ। ਹਾਂ, ਬਹੁਤ ਸੋਹਣਾ ਤੁਸੀਂ ਸੰਗਤ ਨੂੰ ਸੰਦੇਸ਼ ਦਿੱਤਾ। ਉਸ ਗੱਲ ਨਾਲ ਜਿਹੜਾ ਅਹ, ਬੱਚਿਆਂ ਤੇ ਅਸਰ ਪੈਂਦਾ ਹੈ ਜੀ।
ਜੀ ਜੀ।
ਹਾਂ, ਇੱਕ ਤੁਹਾਡਾ ਅਹ, ਜਿਹੜੀ ਅਹ, ਸਿੱਖ ਰਹਿਣੀ ਬਹਿਣੀ ਹੈ ਜੀ, ਹਨਾ, ਇਸ ਗੱਲ ਦਾ ਵੀ ਅਸਰ ਹੁੰਦਾ ਹੈ ਜੀ।
ਬਿਲਕੁਲ।
ਬਹੁਤ ਧੰਨਵਾਦ।
ਹਾਂਜੀ।
ਤੁਸੀਂ ਮੈਨੂੰ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਨਹੀਂ ਨਹੀਂ, ਧੰਨਵਾਦ।
ਸੰਗਤ ਦਾ ਵੀ ਧੰਨਵਾਦ ਜਿਹਨੇ ਇੰਨੇ ਪਿਆਰ ਨਾਲ ਬੈਠ ਕੇ ਸੁਣਿਆ। ਤੇ ਹੁਣ ਮੈਨੂੰ ਛੁੱਟੇ ਬਖਸ਼ੋ।
ਅੱਛਾ, ਤੇ ਗਾਂਹ ਵੀ ਹੋਣਾ ਸਮਾਗਮ।
ਅੱਗੇ ਜਾਣਾ ਹੈ।
ਲਓ ਬਾਬਾ ਜੀ, ਇਹ ਇੱਕੀ ਸੌ ਬਾਬਾ ਜੀ ਘੰਟਾ ਤੇ ਇੱਕ ਲਾਇਆ, ਹੁਣ ਇੱਕੀ ਸੌ ਥੋੜਾ ਹੁੰਦਾ ਦੱਸੋ? ਬੜੀ ਮੁਸ਼ਕਲ ਨਾਲ ਪੈਸੇ ਇਕੱਠੇ ਹੁੰਦੇ, ਪੈਸੇ ਕਿਹੜਾ ਐਵੇਂ ਆ ਜਾਂਦੇ ਬਾਬਾ ਜੀ?
ਅਹ, ਇਵੇਂ ਨਾ ਕਹੋ, ਅਹ, ਇਹ ਜਿਹੜੇ ਲੋਕ ਨੇ ਇਹਨਾਂ ਕਰਕੇ ਹੀ ਅੱਜ ਸਾਰਾ ਸਿੱਖ ਸਮਾਜ ਜਿਹੜਾ ਗਾਂਹ ਅੱਗੇ ਵਧ ਰਿਹਾ ਹੈ।
ਜੀ।
ਤੇ ਇਹਨਾਂ ਨੂੰ ਕੁਛ ਨਾ ਕੁਛ ਹੋਰ ਕਰ ਦਿਓ।
ਹੋਰ ਮੈਂ ਤਾਂ ਕਮੇਟੀ ਨਾਲ ਸਾਰੀ ਨਾਲ ਗੱਲਬਾਤ ਕਰਕੇ ਜੀ ਫੇਰ ਹੀ ਫੈਸਲਾ ਲਿਆ। ਉਹ ਤਾਂ ਗਿਆਰਾਂ ਸੌ ਕਹਿੰਦੇ ਸੀਗੇ ਤਾਂ ਮੇਰੇ ਮਨ 'ਚ ਮੈਨੂੰ ਹੀ ਲੱਗਾ ਵੀ ਨਹੀਂ ਐਡੀ ਦੂਰੋਂ, ਕਿਉਂਕਿ ਚੰਡੀਗੜ੍ਹੋਂ ਤਾਂ ਆਪ ਚੱਲ ਕੇ ਆਏ ਜੀ ਤੇ ਇਹਨਾਂ ਦਾ ਤੇਲ ਵੀ ਮੱਚਿਆ ਹੋਣਾ, ਤਾਂ ਮੈਂ ਤਾਂ ਸੋਚਿਆ ਵੀ ਇੱਕੀ ਸੌ ਰੁਪਈਆ ਇਹਨਾਂ ਨੂੰ ਦੇ ਦਿਓ।
ਚਲੋ ਬਾਬਾ ਜੀ, ਫਿਰ ਤੁਹਾਨੂੰ ਇਹਨੇ ਦੇ ਹੀ ਗੁਜ਼ਾਰਾ ਕਰਨਾ
ਅਗਲੀ ਵਾਰੀ ਆਏ ਤਾਂ ਬਾਬਾ ਜੀ ਤੁਹਾਨੂੰ ਜ਼ਰੂਰ ਕਿਰਪਾ ਕਰਾਂਗੇ, ਇਸ ਕਮੇਟੀ ਨਾਲ ਕਰਕੇ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ।
ਤੁਹਾਡਾ ਧੰਨਵਾਦ।
ਬਾਕੀ ਪ੍ਰੋਗਰਾਮ ਤੁਹਾਡਾ ਬਹੁਤ ਸੋਹਣਾ ਸੀ।
ਯਾਦ
ਕੋਈ ਨਹੀਂ, ਕੋਈ ਗੱਲ ਨਹੀਂ, ਤੁਸੀਂ ਬਹੁਤ ਸੋਹਣਾ ਕੀਤਾ
ਚਲੋ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ। ਸੋ, ਬਾਬਾ ਜੀ ਹੁਣ ਇੱਕੀ ਸੌ ਥੋੜਾ ਹੁੰਦਾ ਦੱਸ? ਬਾਬੇ ਵੀ ਨਾ, ਮੈਂ ਕਹਿੰਦਾ ਵੀ ਅਗਲਿਆਂ ਨੂੰ ਕਹਿੰਦੇ ਜੇਬ ਚ ਜੋ ਹੈਗਾ ਕੱਢ ਕੇ ਲੈ ਜਾਈਏ, ਵੀ ਘੰਟਾ ਇੱਕ ਲਾਇਆ ਤੇ ਕੀ ਇਹਦੇ ਝਾਲ ਪਾਉਣ ਵਾਲਾ ਕੰਮ ਕੀਤਾ ਬਾਬੇ ਨੇ, ਦੱਸ ਹੈਂ?
ਉਹ ਚਲੋ ਗੱਲ ਸੰਧੂ ਸਾਹਿਬ ਇਹ ਆ ਵੀ ਜਿਹੜਾ ਚੰਗਾ ਪ੍ਰਚਾਰਕ ਹੈ ਨਾ ਹੁਣ ਵੇਖੋ ਨਾ, ਉਹਨੇ ਗੱਡੀ ਵੀ ਲੈ ਕੇ ਆਉਣੀ ਹੈ, ਉਹਨੇ ਹੋਰ ਵੀ ਖਰਚੇ ਨੇ, ਉਹਦੀ ਜਿਹੜੀ ਹੈਗੀ ਆ ਉਹ ਮਤਲਬ ਜਿਹੜਾ ਉਹਦੀ ਅਹ, ਉਹ ਆਪਦੀ ਉਪਜੀਵਿਕਾ ਵੀ ਹੈ, ਬੱਚੇ ਵੀ ਨੇ ਉਹਦੇ, ਘਰ ਪਰਿਵਾਰ ਵੀ ਉਹਦਾ।
ਜੀ, ਜੀ। ਇਹ ਤਾਂ ਹੈਗਾ ਜੀ, ਚਲੋ ਉਹ ਤਾਂ ਦੁਨੀਆਦਾਰੀ ਹੈ, ਕਰਨਾ ਹੀ ਪੈਂਦਾ।
ਇਹਨਾਂ ਚੀਜ਼ਾਂ ਦਾ।
ਲੈ, ਆ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਕਿਵੇਂ ਸ਼ੇਰਾ, ਠੀਕ ਹੈ?
ਬਹਿ ਜਾ।
ਚੜ੍ਹਦੀ ਕਲਾ।
ਚੜ੍ਹਦੀ ਕਲਾ, ਚੜ੍ਹਦੀ ਕਲਾ। ਕਿਵੇਂ ਆ?
ਉਹ ਆਪਣੇ ਜਿਹੜਾ ਵਿਆਹ ਵਾਲਾ ਪ੍ਰੋਗਰਾਮ ਸੀ ਨਾ, ਤੇ ਕਲਾਕਾਰ ਕਰ ਆਇਆ ਮੈਂ।
ਅੱਛਾ। ਕਲਾਕਾਰ?
ਹਾਂ।
ਕਿਹੜਾ ਕਰਕੇ ਆਇਆ?
ਕਰ ਆਏ ਆ ਪੰਜ ਛੇ ਲੱਖ ਦੇ ਵਿੱਚ ਕਰ ਆਏ ਆ।
ਪੰਜ ਛੇ ਲੱਖ?
ਹੂੰ।
ਚਲ ਕੋਈ ਗੱਲ ਨਹੀਂ, ਵਿਆਹ ਵਿਆਹ ਕਿਹੜਾ ਰੋਜ਼ ਰੋਜ਼ ਆਉਂਦੇ ਆ।
ਤੇ ਮੈਂ ਕੋਈ ਚੱਕਰ ਨਹੀਂ।
ਫਿਰ ਵੀ ਉਹਨੂੰ ਕਹਿਣਾ ਹੈ ਕਿ ਥੋੜੇ ਬਹੁਤ ਯਾਰ ਜੇ ਕਰ ਲੇਗਾ ਤੇ ਘਾਟਾ ਵਾਧਾ ਨਹੀਂ ਕਰਦਾ ਕੁਰਦਾ ਮਾੜਾ ਮੋਟਾ।
ਇਹਨਾਂ ਕੀ ਆਪਾਂ ਨੂੰ ਨਹੀਂ ਕਿਹਾ ਜਾਂਦਾ ਨਾ।
ਅੱਛਾ, ਉਹ ਲੱਖ ਡੇਢ ਲੱਖ ਤੋਂ ਉੱਤੋਂ ਵਾਰਿਆ ਵੂਰਿਆ ਵੀ ਹੋ ਜਾਣਾ ਨਾ ਉਹਦਾ, ਕਿ ਨਹੀਂ?
ਹਾਂ। ਹੂੰ।
ਉਹ ਛੇ ਸੱਤ ਲੱਖ ਰੁਪਈਆ ਉਹਨੇ ਲੈ ਜਾਣਾ ਹੀ।
ਜੱਟਾਂ ਦੇ ਵਿਆਹ ਹੋਣੇ ਚਾਹੀਦੇ ਟੌਰ ਦੇ ਨਾਲ।
ਚੱਲ ਹੁਣ ਤੂੰ ਕਹਿ ਦਿੱਤਾ, ਕਿਹੜਾ ਵਿਆਹ ਰੋਜ਼ ਰੋਜ਼ ਹੋਣਾ ਵਿਰਕ ਸਾਹਿਬ।
ਸੰਧੂ ਸਾਹਿਬ, ਆਹੀ ਗੱਲ ਹੈਰਾਨਗੀ ਵਾਲੀ ਹੈ।
ਹਾਂਜੀ, ਕੀ ਗੱਲ ਹੋ ਗਈ ਵਿਰਕ ਸਾਹਿਬ?
ਜਿਸ ਬੰਦੇ ਨੇ ਸਾਡੀ ਨੌਜਵਾਨ ਪੀੜ੍ਹੀ ਨੂੰ ਚੰਗਾ ਸੰਦੇਸ਼ ਦੇ ਕੇ ਗਿਆ,
ਅੱਛਾ ਜੀ,
ਜਿਹਨੇ ਚੰਗਾ ਸੁਨੇਹਾ ਦਿੱਤਾ, ਜਿਹਨੇ ਸਾਡੇ ਧਰਮ ਦੇ ਨਾਲ ਜੋੜਿਆ, ਉਹਨੂੰ ਤੁਸੀਂ ਇੱਕੀ ਸੌ ਰੁਪਈਆ ਦੇਣ ਲੱਗੇ ਤੇ ਕਿਹਾ ਵੀ ਕਮੇਟੀ ਨੂੰ ਪੁੱਛ ਲਿਆ, ਬਾਬਾ ਤੂੰ ਕਿਹੜੇ ਹਲ ਵਾਹੁਣੇ ਆ, ਬਾਬਾ ਤੂੰ ਕਿਹੜਾ ਐ ਕਰ ਲਿਆ, ਉਹ ਕਰ ਲਿਆ।
ਜੀ ਜੀ ਜੀ
ਇੱਕੀ ਸੌ ਰੁਪਈਆ ਦੇਣ ਲੱਗਾ ਵੀ ਤੁਹਾਨੂੰ ਕਈ ਵਾਰ ਘਬਰਾਹਟ ਜਿਹੀ ਮਹਿਸੂਸ ਹੋਈ ਆ ਕਿ ਗਿਆਰਾਂ ਸੌ ਹੀ ਦੇ ਦਈਏ, ਚਲੋ ਇੱਕੀ ਸੌ ਨਾ ਦਈਏ।
ਬਿਲਕੁਲ ਜੀ, ਬਿਲਕੁਲ ਜੀ।
ਇੱਕ ਉਹ ਬੰਦਾ ਵੀ ਉਹਨੇ ਕਹਿਣਾ ਵੱਧ ਤੋਂ ਵੱਧ ਆ ਕੇ ਉਹਨੂੰ ਤੁਸੀਂ ਉਹਨੂੰ ਪੰਜ ਛੇ ਲੱਖ ਰੁਪਈਏ ਤੱਕ ਬੁੱਕ ਕਰਕੇ ਆਏ ਜੇ ਤੇ ਲੱਖ ਡੇਢ ਲੱਖ ਰੁਪਈਆ ਤੁਸੀਂ ਕਹਿੰਦੇ ਜੇ ਉੱਤੋਂ ਸੁੱਟਣਾ।
ਜੀ ਜੀ
ਇਹ ਜਿਹੜੀ ਹੁਣ ਸਾਡੇ ਸਮਾਜ ਦੇ ਵਿੱਚ ਦੌੜ ਚੱਲ ਪਈ ਆ, ਇਹਦੇ ਲਈ ਫਿਰ ਜ਼ਿੰਮੇਵਾਰ ਕੌਣ ਆ?
ਜੀ
ਅਸੀਂ ਥੋੜੇ ਠੰਡੇ ਦਿਮਾਗ ਨਾਲ ਸੋਚੀਏ ਨਾ ਕਿ ਇਹ ਕਿਹੜੇ ਧਰਮ ਦਾ ਪ੍ਰਚਾਰ ਕਰਨਾ ਹੈ, ਚੰਗੇ ਪਾਸੇ ਸਾਨੂੰ ਜੋੜਨਾ ਹੈ।
ਆਪਣੀ ਜੀ ਜੀ
ਉਹਨਾਂ ਨੇ ਆ ਕੇ ਲੱਚਰਤਾ ਫੈਲਾਉਣੀ ਹੈ, ਉਹਨਾਂ ਨੇ ਨਸ਼ੇ ਵੀ ਸਾਹਮਣੇ ਸਾਡੇ ਵਿਖਾਉਣੇ ਨੇ ਕਿ ਦਾਰੂ ਕਿਵੇਂ ਪੀਵੀ ਦੀ ਤੇ ਲਲਕਾਰੇ ਕਿਵੇਂ ਮਾਰੀ ਦੀ ਨੇ, ਸਾਰਾ ਕੁਝ ਸਟੇਜਾਂ ਤੇ ਸੁਣਾਉਣਾ ਹੈ।
ਜੀ।
ਅਸ਼ਲੀਲਤਾ ਵੀ ਕਈਆਂ ਨੇ ਫੈਲਾਉਣੀ ਹੈ। ਸਾਹਮਣੇ ਸਾਡੀਆਂ ਧੀਆਂ ਭੈਣਾਂ ਨਿੱਕੀਆਂ ਬੱਚੀਆਂ ਬੈਠੀਆਂ ਹੁੰਦੀਆਂ ਨੇ, ਉਹਨਾਂ ਵਾਸਤੇ ਅਸੀਂ ਪੰਜ ਸੱਤ ਲੱਖ ਰੁਪਈਆ ਐਵੇਂ ਹੀ ਰੋੜ ਦਿੰਦੇ ਹਾਂ, ਚੱਲ ਕੋਈ ਗੱਲ ਨਹੀਂ। ਤੇ ਜਿਨ੍ਹਾਂ ਨੇ ਸਮਾਜ ਨੂੰ ਚੰਗਾ ਗੁਣ ਦੇਣਾ ਹੈ, ਜਿਨ੍ਹਾਂ ਨੇ ਸਾਡੀ ਨੌਜਵਾਨ ਪੀੜ੍ਹੀ ਜਾਂ ਸਾਡੇ ਚੋਂ ਬੁਰਾਈਆਂ ਖਤਮ ਕਰਨੀਆਂ, ਸਾਡੇ ਚੋਂ ਨਸ਼ੇ ਖਤਮ ਕਰਨ ਦਾ ਸੰਦੇਸ਼ ਦੇਣਾ ਹੈ, ਉਹਨਾਂ ਨੂੰ ਅਸੀਂ ਇੱਕੀ ਸੌ ਰੁਪਈਆ ਦੇਣ ਲੱਗੇ ਵੀ ਘਬਰਾਹਟ ਮਹਿਸੂਸ ਕਰਦੇ ਪਏ ਹਾਂ। ਅਸੀਂ ਤੁਰ ਕਿਹੜੇ ਪਾਸੇ ਪਏ ਹਾਂ? ਕੀ ਇਹ ਗੁਰਸਿੱਖੀ ਦਾ ਪ੍ਰਚਾਰ ਹੈ? ਕੀ ਅਸੀਂ ਇਸ ਗੱਲ ਨੂੰ ਸਮਝ ਲਈਏ ਵੀ ਅਸੀਂ ਫਿਰ ਕੀ ਕਿਹੜੀਆਂ ਸੰਸਥਾਵਾਂ ਸਾਡੀਆਂ ਜਾਂ ਕਿਹੜੇ ਲੋਕਾਂ ਨੂੰ ਅਸੀਂ ਕਿਉਂ ਭੰਡੀ ਜਾਂਦੇ ਹਾਂ? ਇਹ ਗਲਤੀਆਂ ਸਾਡੀਆਂ ਨੇ ਨਾ, ਤੇ ਭੰਡਾਂਗੇ ਅਸੀਂ ਜ਼ਰੂਰ ਕਿਸੇ ਨਾ ਕਿਸੇ ਵੀ ਹੁਣ ਸਿੱਖੀ ਦਾ ਪ੍ਰਚਾਰ ਨਹੀਂ ਹੋ ਰਿਹਾ। ਹੋਰ ਸਿੱਖੀ ਦਾ ਪ੍ਰਚਾਰ ਕਿਵੇਂ ਹੋਵੇ? ਤੁਹਾਡੇ ਸਾਹਮਣੇ ਉਹ ਇੰਨਾ ਵੱਡਾ ਪ੍ਰਚਾਰ ਕਰ ਗਿਆ ਤੇ ਰੁਪਈਆ ਉਹਨੂੰ ਇੱਕੀ ਸੌ ਉਹਦੀ ਉਪਜੀਵਿਕਾ ਵਾਸਤੇ। ਇੱਕ ਤੁਸੀਂ ਨੱਚਣ ਗਾਉਣ ਵਾਲਾ ਤੇ ਕੁਛ ਨਹੀਂ, ਉਹ ਤੁਹਾਨੂੰ ਮਿਲਣਾ ਉਹਦੇ ਚੋਂ ਕੁਛ ਵੀ ਨਹੀਂ, ਮਾੜੀ ਸੇਧ ਹੀ ਮਿਲਣੀ ਹੈ। ਹਾਂਜੀ, ਉਹਨੂੰ ਤੁਸੀਂ ਪੰਜ ਛੇ ਲੱਖ ਰੁਪਈਆ
ਵਿਰਕ ਸਾਹਿਬ, ਮੈਂ ਸੌਰੀ ਫੀਲ ਕਰਦਾ, ਤੁਸੀਂ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ। ਵਾਕਿਆ 'ਚ ਹੀ ਮੈਂ ਇਸ ਚੀਜ਼ ਦਾ ਗੁਨਾਹਗਾਰ ਹਾਂ। ਮੈਨੂੰ ਬਾਬਾ ਜੀ ਦੀ ਕਦਰ ਕਰਨੀ ਚਾਹੀਦੀ ਸੀ, ਨਾ ਕਿ ਸਿੰਗਰ ਦੀ।
ਸਿੰਗਰ
ਇਹ ਤੁਸੀਂ ਮੈਨੂੰ ਗੱਲ ਦੱਸ ਕੇ ਮੇਰੇ ਦਿਲ ਤੇ ਬਹੁਤ ਵੱਡੀ ਸੱਟ ਵੱਜੀ। ਮੈਂ ਅੱਜ ਤੋਂ ਬਾਅਦ ਹਮੇਸ਼ਾ ਹੀ ਪ੍ਰਚਾਰਕਾਂ ਦੀ ਕਦਰ ਕਰਾਂਗਾ ਤੇ ਸਿੰਗਰਾਂ ਨੂੰ ਅੱਜ ਤੋਂ ਬਾਅਦ ਮੈਂ ਕਦੀ ਵੀ ਆਪਦੇ ਕਿਸੇ ਫੰਕਸ਼ਨ ਦੇ ਵਿੱਚ ਨਹੀਂ ਬੁਲਾਵਾਂਗਾ
ਦੇ ਦੂਰ ਰਹੋ। ਬਹੁਤ ਧੰਨਵਾਦ। ਆਹੀ ਗੱਲ ਹੈ, ਇਹ ਸਾਡੇ ਸਮਾਜ ਦੇ ਜਿਹੜੇ ਸਾਡੇ ਸਮਾਗਮ ਨੇ, ਸਮਾਜਿਕ ਸਮਾਗਮ ਨੇ ਜਾਂ ਸਾਡੇ ਧਾਰਮਿਕ ਸਮਾਗਮ ਵੀ ਤਾਂ ਅਸੀਂ ਬੁਲਾਉਂਦੇ ਹੀ ਬੁਲਾਉਂਦੇ ਆ, ਜਿਹੜੇ ਸਾਡੇ ਘਰੇਲੂ ਸਮਾਗਮ ਨੇ ਉਹਨਾਂ ਵਾਸਤੇ ਵੀ ਚੰਗੇ ਪ੍ਰਚਾਰਕ ਬੁਲਾਓ, ਰਾਗੀ ਢਾਡੀ ਬੁਲਾਓ, ਕਵੀਸ਼ਰ ਬੁਲਾਓ, ਜਿਹੜੇ ਕੋ ਸਾਡੇ ਬੱਚਿਆਂ ਨੂੰ, ਸਾਡੇ ਸਮਾਜ ਨੂੰ ਸੇਧ ਦੇ ਕੇ ਜਾਣ, ਜਿਹੜੇ ਚੰਗੇ ਪਾਸੇ ਤੋਰਨ।
ਜੀ।
ਤੇ ਜਿੰਨੇ ਅੱਡੀ ਮਾਰ ਕੇ ਦਸ ਪੰਦਰਾਂ ਮਿੰਟ ਇੱਧਰ ਉੱਧਰ ਐ ਕਰ ਕਰਾ ਕੇ ਰੁਪਈਆ ਪੰਜ ਸੱਤ ਲੱਖ ਲੈ ਕੇ ਜੇਬ 'ਚ ਪਾ ਜਾਣਾ, ਉਹਦਾ ਤੁਹਾਡੇ ਨੂੰ ਫਾਇਦਾ ਕੋਈ ਨਹੀਂ ਹੋਣਾ।
ਜੀ।
ਚੰਗੀ ਚੰਗੀ ਸੇਧ ਵਾਲੀ ਗੱਲ ਜਿਹੜੀ ਉਹ ਕਰੀਏ।
ਚਲੋ, ਅੱਗੇ ਤੋਂ ਨਹੀਂ ਕਰਦੇ।
ਚਲੋ, ਧੰਨਵਾਦ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਦੋਸਤੋ, ਅਸੀਂ ਇਹ ਸਾਰੀ ਟੀਮ ਨੇ ਇੱਕ ਵੀਡੀਓ ਤਿਆਰ ਕਰਕੇ ਇੱਕ ਕੋਸ਼ਿਸ਼ ਕੀਤੀ ਹੈ ਕਿ ਸਮਾਜ ਦੇ ਵਿੱਚ ਜਿਹੜਾ ਖਾਸ ਕਰਕੇ ਸਾਡਾ ਸਿੱਖ ਸਮਾਜ ਹੈ, ਉਹ ਜਿੱਥੇ ਗ੍ਰੰਥੀਆਂ ਪ੍ਰਤੀ, ਰਾਗੀ ਸਿੰਘਾਂ ਪ੍ਰਤੀ, ਪ੍ਰਚਾਰਕਾਂ ਪ੍ਰਤੀ, ਢਾਡੀਆਂ ਪ੍ਰਤੀ, ਕਵੀਸ਼ਰਾਂ ਪ੍ਰਤੀ ਜਿਹੜਾ ਨਜ਼ਰੀਆ ਰੱਖਦਾ ਹੈ, ਉਸ ਨਜ਼ਰੀਏ ਨੂੰ ਦੂਰ ਕਰੀਏ ਤੇ ਜਿਹੜਾ ਉਹ ਲੱਚਰਤਾ ਦੇ ਵਿੱਚ ਅੰਨ੍ਹੇਵਾਹ ਪੈਸਾ ਵਹਾਉਂਦਾ ਹੈ, ਉਹਦੇ ਤੋਂ ਉਹਨੂੰ ਬਚਾਈਏ। ਇਹ ਛੋਟੀ ਜਿਹੀ ਕੋਸ਼ਿਸ਼ ਅਸੀਂ ਵੀਡੀਓ ਰਾਹੀਂ ਕੀਤੀ ਹੈ। ਸੋ ਆਸ ਕਰਦੇ ਹਾਂ ਕਿ ਤੁਹਾਨੂੰ ਚੰਗੀ ਲੱਗੇ। ਜੇ ਚੰਗੀ ਲੱਗੇ ਤੇ ਸਾਨੂੰ ਜਰੂਰ ਸਾਡੇ comment ਕਰਿਓ, ਇਹਨੂੰ ਵੀਡੀਓ ਨੂੰ ਸ਼ੇਅਰ ਵੀ ਕਰਿਓ ਜਾਂ ਸਾਡਾ ਹੌਸਲਾ ਵਧਾਇਓ। ਅਸੀਂ ਅੱਗੇ ਤੋਂ ਵੀ ਇਸ ਤਰ੍ਹਾਂ ਦਾ ਕੋਈ ਚੰਗਾ ਸੰਦੇਸ਼ ਹੈ ਉਹ ਤੁਹਾਡੇ ਤੱਕ ਲੈ ਕੇ ਆਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।